ਮਰਨਾ ਚੀਤ ਨ ਆਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਹਉ ਆਇਆ ਦੂਰੋਂ ਚੱਲ ਕੇ, ਮੈਂ ਤਕੀ ਤਉ ਸ਼ਰਨਾਏ ਜੀਉ। ਆਸਾ ਰਖੀ ਚਿਤ ਮੈਂ, ਮੇਰਾ ਸਭੋ ਦੁਖ ਗਵਾਏ ਜੀਉ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੈਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ, ਮੋਹਿ ਕਲ ਗਲ ਲਾਵੈਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ, ਮੋਹਿ ਕਲ ਗਲ ਲਾਵੈਂਗੇ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰਾਂ ਦਾ ਖਾਸ ਰੂਪ ਸਾਧ ਸੰਗਤ ਜੀਓ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਸਾਹਿਬ ਕਮਾਲ ਦੋ ਜਹਾਨ ਦੇ ਵਾਲੀ ਸ਼ਹਿਨਸ਼ਾਹ ਬਾਦਸ਼ਾਹ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਹੱਥ ਜੋੜ ਕੇ ਸ਼ੀਸ਼ ਨਿਵਾ ਕੇ ਸਾਰੇ ਕਰੀਏ ਜੀ ਰਸਨਾ ਨੂੰ ਪਵਿੱਤਰ, ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਬਖਸ਼ਿਸ਼ ਕੀਤੀ ਹੈ। ਕਰੋੜਾਂ ਖੰਡਾਂ ਬ੍ਰਹਮੰਡਾਂ ਦੇ ਮਾਲਕ ਗੁਰਗੱਦੀ ਤੇ ਸ਼ੋਭਾਇਮਾਨ ਦਸੋਂ ਪਾਤਸ਼ਾਹੀਆਂ ਦੀ ਜਗਦੀ ਜੋਤ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਸਮਰੱਥ, ਸਾਹਿਬ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਆਪ ਅੰਮ੍ਰਿਤ ਵੇਲੇ ਤੋਂ ਹੀ ਸਾਹਿਬਾਂ ਦੇ ਸਜੇ ਹੋਏ ਦਰਬਾਰ ਵਿੱਚ ਸਾਹਿਬਾਂ ਦੇ ਪਾਵਨ ਪਵਿੱਤਰ ਦਰ ਘਰ ਦੀ ਵਡਿਆਈ ਸਿਫਤ ਸਲਾਹ ਸਰਵਣ ਕਰਦਿਆਂ ਹੋਇਆਂ ਜੀਵਨ ਦਾ ਲਾਹਾ ਪ੍ਰਾਪਤ ਕਰ ਰਹੇ ਸੀ। ਉਹ ਜਿੱਥੇ ਸਾਹਿਬ ਮੇਰੇ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਰਹਿਮਤ ਤੇ ਬਖਸ਼ਿਸ਼ ਵਰਤਾਉਣੀ ਕੀਤੀ ਹੈ, ਕਿਉਂਕਿ ਜਿੱਥੇ ਸਾਹਿਬ ਧੰਨ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੇ 12 ਮਾਹ ਦਾ ਜ਼ਿਕਰ ਕਰਦਿਆਂ ਹੋਇਆਂ ਉਹਨਾਂ ਨੂੰ ਸਾਹਿਬ ਮੇਰੇ ਪਾਤਸ਼ਾਹ ਜੀ ਨੇ 12 ਮਹੀਨੇ ਵਿੱਚ ਤਬਲੀਗ ਕਰਦਿਆਂ ਹੋਇਆਂ ਇਸ ਦਿਨ ਵਿੱਚ ਸਾਹਿਬ ਮੇਰੇ ਪਾਤਸ਼ਾਹ ਜੀ ਨੇ ਮਨੁੱਖਤਾ ਦੇ ਜੀਵਨ ਨੂੰ ਤੋਰਨ ਵਾਸਤੇ ਸਾਹਿਬ ਮੇਰੇ ਪਾਤਸ਼ਾਹ ਜੀ ਨੇ ਸਾਨੂੰ ਸ਼ਬਦਾਂ ਦੁਆਰਾ ਕਿਤੇ ਸਮਝਾਉਂਦਿਆਂ ਹੋਇਆਂ ਜੀਵਨ ਦੇ ਉਸ ਰਾਹ ਤੇ ਚੱਲਣ ਦੀ ਪ੍ਰੇਰਣਾ ਤੇ ਬਖਸ਼ਿਸ਼ ਵਰਤਾਉਣੀ ਕੀਤੀ ਹੈ, ਜਿਸ ਅਨੁਸਾਰ ਚੱਲਦਿਆਂ ਹੋਇਆਂ ਸਾਡਾ ਜੀਵਨ, ਸਾਡਾ ਕਿਤੇ ਆਇਆ ਹੋਇਆ ਤਨ ਹੈ ਜਿਹੜਾ ਉਹ ਸਦਾ ਲਈ ਲੇਖੇ ਵਿੱਚ ਲੱਗ ਸਕੇ। ਕਿਉਂਕਿ ਸਾਹਿਬ ਮੇਰੇ ਪਾਤਸ਼ਾਹ ਜੀ ਆਖਦੇ ਨੇ, ਜਿਨ੍ਹਾਂ ਦਾ ਜੀਵਨ ਉਸ ਪਰਮਾਤਮਾ ਦੀ ਯਾਦ ਵਿੱਚ ਬਤੀਤ ਹੋ ਜਾਂਦਾ ਹੈ, ਉਹ ਜੀਵਨ ਦੀਆਂ ਘੜੀਆਂ, ਉਹ ਜੀਵਨ ਦੇ ਪਲ ਸਦਾ ਲਈ ਸੁਹੇਲੇ ਬਣ ਜਾਂਦੇ ਨੇ। ਸਾਹਿਬ ਮੇਰੇ ਪਾਤਸ਼ਾਹ ਜੀ ਨੇ ਅੱਜ ਇੱਥੇ ਆਪਣੇ ਮੁਬਾਰਕ ਬਚਨਾਂ ਦੁਆਰਾ ਸਾਨੂੰ ਸ਼ਬਦਾਂ ਦੁਆਰਾ ਭਗਤ ਕਬੀਰ ਜੀ ਦੇ ਬੋਲ ਆਪਾਂ ਸਰਵਣ ਕਰਕੇ ਹਟੇ ਹਾਂ। ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਣਾ ਸੁਣੀਐ। ਪੜੇ ਸੁਣੇ ਕਿਆ ਹੋਈ, ਜਿਉ ਸਹਿਜ ਨ ਮਿਲਿਓ ਸੋਈ। ਉਹ ਭਗਤ ਕਬੀਰ ਜੀ ਆਖਦੇ ਨੇ, ਕਹਿੰਦੇ ਜੀਵਨ ਪਾਸੋਂ ਤੇਰਾ ਪੜ੍ਹਿਆ ਹੋਇਆ, ਤੇਰਾ ਸੁਣਿਆ ਹੋਇਆ, ਤੇਰਾ ਗਾਇਆ ਹੋਇਆ ਹੈ ਜਿਹੜਾ ਉਹ ਪ੍ਰਵਾਨ ਹੋ ਜਾਵੇ।
ਜੀਵਨ ਪਾਸੋਂ ਕਹਿੰਦੇ ਜੇ ਤੇਰੇ ਪੜ੍ਹਨ ਨਾਲ, ਤੇਰੇ ਸੁਣਨ ਨਾਲ, ਤੇਰੇ ਗਾਉਣ ਨਾਲ ਹਿਰਦੇ ਵਿੱਚ ਸਹਿਜ ਦੀ ਅਵਸਥਾ ਬਣ ਜਾਂਦੀ ਹੈ ਨਾ, ਵਾਕਈ ਹੀ ਕਹਿੰਦੇ ਸਹਿਜ ਦੀ ਅਵਸਥਾ ਹੀ ਤੈਨੂੰ ਜੀਵਨ ਦੇ ਅਸਲੀ ਬੇੜੇ ਪਾਸੋਂ ਪਾਰ ਲੰਘਾ ਦਿੰਦੀ ਹੈ। ਉਹ ਜਿੱਥੇ ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਨੇ ਰਹਿਮਤ ਤੇ ਬਖਸ਼ਿਸ਼ ਵਰਤਾਉਣੀ ਕੀਤੀ ਹੈ, ਮੱਘਰ ਮਾਹੇ ਸੋਹੰਦੀਆ, ਹਰ ਪਰ ਸੰਗ ਬੈਠੜੀਆ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ। ਉਹ ਭਗਤ ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਆਖਦੇ ਨੇ, ਕਹਿੰਦੇ ਉਹਨਾਂ ਦੀ ਸੋਭਾ ਕਿਤੇ ਦੁਨੀਆ ਤੋਂ ਪਰੇ ਬਣ ਜਾਂਦੀ ਹੈ, ਜਿਹੜੇ ਵਿਛੜੇ ਹੋਏ ਆਪਣੇ ਸਾਹਿਬ ਨਾਲ ਮਿਲ ਜਾਂਦੇ ਨੇ। ਕਿਉਂਕਿ ਭਗਤ ਕਬੀਰ ਜੀ ਨੇ ਵੀ ਆਪਣੇ ਬੋਲਾਂ ਤਾਈਂ ਇੱਕ ਗੱਲ ਸਾਨੂੰ ਸਮਝਾ ਕੀਤੀ ਹੈ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਉਹ ਭਗਤ ਰਵਿਦਾਸ ਜੀ ਆਖਦੇ ਨੇ, ਕਹਿੰਦੇ ਇਨਸਾਨ ਦਾ ਤਨ ਹੈ ਪਤਾ ਨਹੀਂ ਕਿੰਨਿਆਂ ਕੁ ਜਨਮਾਂ ਦਾ, ਇਹ ਆਤਮਾ ਹੈ ਕਿੰਨੇ ਕੁ ਜਨਮ ਦੀ ਕਿਤੇ ਵਿਛੜੀ ਹੋਈ ਹੈ, ਪਰੰਤੂ ਇਹ ਮਾਨਸ ਜਨਮ ਕਿਤੇ ਇਹੋ ਜਿਹਾ ਦੁਰਲੱਭ ਹੈ ਜਿਸ ਵਿੱਚ ਇਨਸਾਨ ਵਿਛੜਿਆ ਹੋਇਆ ਪਰਮਾਤਮਾ ਨਾਲ ਮਿਲ ਸਕਦਾ ਹੈ। ਉਹ ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਵੀ ਆਖਦੇ ਨੇ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ। ਜੇ ਵਿਛੜਿਆਂ ਹੋਇਆਂ ਦੀ ਸੱਚਮੁੱਚ ਪਰਮਾਤਮਾ ਨਾਲ ਜੀਵਨ ਦੀ ਸਾਂਝ ਪੈ ਜਾਵੇ ਨਾ, ਉਹਨਾਂ ਦੀ ਸੋਭਾ ਹੈ ਜਿਹੜੀ ਉਹ ਕਹੀ ਨਹੀਂ ਜੇ ਜਾ ਸਕਦੀ। ਉਹ ਜਿੱਥੇ ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ ਹੈ, ਮੱਘਰ ਮਾਹੀ ਸੋਹੰਦੀਆ, ਹਰ ਪਰ ਸੰਗ ਬੈਠੜੀਆ। ਕਹਿੰਦੇ ਉਹਨਾਂ ਰੱਬ ਦੇ ਪਿਆਰਿਆਂ ਨਾਲ ਜੀਵਨ ਦੀ ਇੱਕ ਸਾਂਝ ਹੈ ਜਿਹੜੀ ਇਸ ਮਹੀਨੇ ਵਿੱਚ ਪੈ ਜਾਵੇ, ਜਿਨ੍ਹਾਂ ਦੇ ਕੋਲ ਬੈਠਣ ਨਾਲ, ਜਿਨ੍ਹਾਂ ਦਾ ਸੰਗ ਕਰਨ ਨਾਲ ਜੀਵਨ ਹੈ ਜਿਹੜਾ ਉਹ ਬਦਲ ਜਾਵੇ। ਕਿਉਂਕਿ ਚੰਗੇ ਦੀ ਸੰਗਤ ਇਨਸਾਨ ਦੇ ਜੀਵਨ ਨੂੰ ਚੰਗਾ ਬਣਾ ਦਿੰਦੀ ਹੈ, ਮਾੜੇ ਦੀ ਸੰਗਤ ਹੈ ਜਿਹੜੀ ਉਹ ਇਨਸਾਨ ਨੂੰ ਮਾੜੇ ਰਸਤੇ ਵੱਲ ਤੋਰ ਲੈ ਜਾਂਦੀ ਹੈ।
ਜਿਹੜੇ ਵਾਕਈ ਹੀ ਕਿਤੇ ਨਾ ਕਿਤੇ ਭੁੱਲ ਭੁਲੇਖੇ ਤਾਈਂ ਵੀ ਚੰਗਿਆਂ ਦੀ ਸੰਗਤ ਵਿੱਚ ਆਣ ਕੇ ਬੈਠ ਜਾਂਦੇ ਨੇ ਨਾ, ਉਹਨਾਂ ਦਾ ਵੀ ਜੀਵਨ ਹੈ ਜਿਹੜਾ ਉਹ ਪਲ ਵਿੱਚ ਇੱਕ ਘੜੀ ਤਾਈਂ ਬਦਲ ਜਾਂਦਾ ਹੈ। ਕਿਉਂਕਿ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਸੁਰ ਸਿੰਘ ਦਾ ਰਹਿਣ ਵਾਲਾ ਇੱਕ ਇਨਸਾਨ ਜਿਹਨੂੰ ਨਾਂ ਕਹਿੰਦੇ ਵਿਧੀਏ ਦਾ ਦਿੱਤਾ ਗਿਆ ਸੀ, ਸਬੱਬ ਨਾਲ ਕਹਿੰਦੇ ਜੀਵਨ ਦਾ ਰਾਹ ਜਿਹਾ ਮਿਲਿਆ, ਜਿਸ ਰਾਹ ਤੇ ਚੱਲਦਿਆਂ ਹੋਇਆਂ, ਜਿਸ ਮੰਜ਼ਿਲ ਤੇ ਚੱਲਦਿਆਂ ਹੋਇਆਂ, ਜਿਸ ਪੈਂਡਿਆਂ ਵੱਲ ਤੁਰਦਿਆਂ ਹੋਇਆਂ ਉਹਨਾਂ ਜੀਵਨ ਦੀਆਂ ਘੜੀਆਂ ਨੇ ਕਹਿੰਦੇ ਉਹਨੂੰ ਅੱਜ ਚੋਰ ਤੇ ਡਾਕੇ ਮਾਰਨ ਤੇ ਮਜਬੂਰ ਕਰ ਦਿੱਤਾ। ਕਿਉਂਕਿ ਜਿਹੋ ਜਿਹੀ ਸੰਗਤ ਮਿਲੀ, ਉਹੋ ਜਿਹੀ ਜੀਵਨ ਨੂੰ ਰੰਗਤ ਚੜ੍ਹਨੀ ਸ਼ੁਰੂ ਹੋ ਗਈ। ਉਹ ਆਖਦੇ ਨੇ, ਕਹਿੰਦੇ ਇਹ ਭੈੜੇ ਸੰਗ ਦਾ ਸ਼ਿਕਾਰ ਹੋ ਕੇ ਕਿਤੇ ਭੈੜੀਆਂ ਆਦਤਾਂ ਵੱਲ ਕਿਤੇ ਵਧਣਾ ਸ਼ੁਰੂ ਹੋ ਜਾਂਦਾ ਹੈ। ਸਬੱਬ ਨਾਲ ਜਿਉਂ-ਜਿਉਂ ਇਨਸਾਨ ਜਿਸ ਜਿਸ ਰਾਹ ਵੱਲ ਤੁਰ ਪੈਂਦਾ ਹੈ ਨਾ, ਉਸ ਉਸ ਮੰਜ਼ਿਲ ਵੱਲ ਤੁਰਦਿਆਂ ਹੋਇਆਂ ਇਨਸਾਨ ਦੇ ਜੀਵਨ ਪਾਸੋਂ ਅੰਦਰੋਂ ਡਰ ਖਤਮ ਹੋ ਜਾਂਦਾ ਹੈ। ਉਸ ਕਾਰਜ ਨੂੰ ਕਰਨ ਲਈ ਉਹ ਕਿਤੇ ਨਾ ਕਿਤੇ ਸਮਰੱਥ ਬਣ ਜਾਂਦਾ ਹੈ। ਉਹ ਕਹਿੰਦੇ ਇਹਦਾ ਕੰਮ ਹੁਣ ਨਗਰਾਂ ਵਿੱਚੋਂ ਚੋਰੀ ਕਰਨਾ, ਡਾਕੇ ਮਾਰਨਾ ਸੀ ਜਿਹੜਾ ਉਹ ਬਣ ਚੁੱਕਿਆ ਸੀ। ਵੇਖਦਿਆਂ ਵੇਖਦਿਆਂ ਲੋਕਾਂ ਦੀਆਂ ਨਜ਼ਰਾਂ ਵਿੱਚੋਂ ਕਹਿੰਦੇ ਇਹ ਮੰਨਿਆ ਪਰਵੰਨਿਆ ਚੋਰ ਬਣ ਚੁੱਕਿਆ ਸੀ। ਕਿਸੇ ਦੇ ਘਰੋਂ ਕੁਝ ਕਿਤੇ ਚੁੱਕ ਲਿਆਣਾ, ਕਿਸੇ ਦੇ ਘਰੋਂ ਕੁਝ ਕਿਤੇ ਚੁੱਕ ਕੇ ਆਪਣੇ ਜੀਵਨ ਵੱਲ ਕਿਤੇ ਤੁਰਨਾ ਸ਼ੁਰੂ ਇਹਨੇ ਕੀਤਾ। ਪਰੰਤੂ ਜੀਵਨ ਪਾਸੋਂ ਕਈ ਵਾਰ ਸਾਹਿਬ ਮੇਰੇ ਪਾਤਸ਼ਾਹ ਜੀ ਆਖਦੇ ਨੇ, ਕਿਸੇ ਦਾ ਪਰਾਇਆ ਧਨ ਹੈ ਜਿਹੜਾ ਬਹੁਤਾ ਚਿਰ ਇਨਸਾਨ ਨੂੰ ਸੁੱਖ ਨਹੀਂ ਜੇ ਦਿੰਦਾ। ਉਹ ਕਿਤੇ ਨਾ ਕਿਤੇ ਇਨਸਾਨ ਦੇ ਜੀਵਨ ਨੂੰ ਦੁਖੀ ਹੈ ਜਿਹੜਾ ਉਹ ਕਰਦਾ ਰਹਿੰਦਾ ਹੈ, ਕਿਉਂਕਿ ਥੋੜਾ ਸਮਾਂ ਉਹ ਸੁੱਖ ਦੇ ਰਾਹ ਵੱਲ ਤਾਂ ਇਨਸਾਨ ਨੂੰ ਲੈ ਜਾਂਦਾ ਹੈ, ਪਰੰਤੂ ਉਹੀ ਇੱਕ ਨਾ ਇੱਕ ਦਿਨ ਇਨਸਾਨ ਨੂੰ ਕਹਿੰਦੇ ਸਭ ਤੋਂ ਵੱਡੇ ਸੰਕਟ ਵਿੱਚ, ਦੁੱਖ ਵਿੱਚ ਪਾ ਛੱਡਦਾ ਹੈ। ਉਹ ਆਖਦੇ ਨੇ, ਕਹਿੰਦੇ ਇਹ ਨਗਰਾਂ ਵਿੱਚੋਂ, ਸ਼ਹਿਰਾਂ ਵਿੱਚ, ਪਿੰਡਾਂ ਵਿੱਚੋਂ ਕਿਤੇ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਕਿਸੇ ਦੇ ਘਰੋਂ ਕੁਝ ਕਿਤੇ ਚੁੱਕ ਲਿਆਣਾ, ਕਿਸੇ ਦੇ ਘਰੋਂ ਕੁਝ ਖੋਹ ਲਿਆਉਣਾ, ਇਹਦਾ ਪੇਸ਼ਾ ਬਣ ਚੁੱਕਿਆ ਸੀ। ਸਬੱਬ ਨਾਲ ਕਹਿੰਦੇ ਇੱਕ ਦਿਨ ਉਹ ਵੀ ਸਮਾਂ ਆਇਆ ਜਦੋਂ ਇਹਨੇ ਕਿਸੇ ਘਰ ਵਿੱਚੋਂ ਮੱਝਾਂ ਨੇ ਜਿਹੜੀਆਂ ਉਹ ਖੋਲ੍ਹਣੀਆਂ ਕੀਤੀਆਂ। ਜਿਉਂ ਹੀ ਕਹਿੰਦੇ ਮੱਝਾਂ ਖੋਲ੍ਹ ਕੇ ਕੁਝ ਕੁ ਦੂਰੀ ਤੇ ਚੱਲ ਚੁੱਕਿਆ ਸੀ ਨਾ, ਉੱਥੇ ਪਿੱਛੇ ਪਰਿਵਾਰ ਦਾ ਕਹਿੰਦੇ ਜਾਗਣਾ ਹੋਇਆ। ਸਾਰਾ ਪਿੰਡ ਸੀ ਜਿਹੜਾ ਉਹ ਇਕੱਤਰ ਹੋ ਗਿਆ, ਇਹਦੇ ਪਿੱਛੇ ਹੈ ਜਿਹੜਾ ਲੱਗ ਚੁੱਕਿਆ ਸੀ। ਕਿਉਂਕਿ ਜੇ ਵੇਖਿਆ ਜਾਵੇ, ਮਾੜੇ ਕੰਮ ਤਾਈਂ ਇਨਸਾਨ ਤੁਰ ਹੈ, ਪਰੰਤੂ ਇੱਕ ਨਾ ਇੱਕ ਦਿਨ ਮਾੜੇ ਕੰਮ ਦਾ ਨਤੀਜਾ ਹੈ ਜਿਹੜਾ ਉਹ ਇਨਸਾਨ ਨੂੰ ਭੁਗਤਣਾ ਪੈ ਜਾਂਦਾ ਹੈ। ਇੱਥੇ ਵਾਕਈ ਹੀ ਕਹਿੰਦੇ ਅੱਜ ਇਹਨੇ ਮੱਝਾਂ ਗਾਵਾਂ ਤਾਂ ਖੋਲ੍ਹ ਲਈਆਂ ਸਨ, ਪਰੰਤੂ ਪਤਾ ਨਹੀਂ ਸੀ ਵੀ ਅੱਜ ਸਾਰੇ ਦਾ ਸਾਰਾ ਪਿੰਡ ਚੜ੍ਹ ਕੇ ਆ ਜਾਵੇਗਾ ਤੇ ਇਹਨੂੰ ਜੀਵਨ ਪਾਸੋਂ ਕੋਈ ਨਾ ਕੋਈ ਸਜ਼ਾ ਦੇਣ ਦਾ ਅਧਿਕਾਰੀ ਬਣ ਜਾਵੇਗਾ। ਉਹ ਜਿੱਥੇ ਕਹਿੰਦੇ ਸਾਰਾ ਪਿੰਡ ਇਕੱਤਰ ਹੋਇਆ ਨਾ, ਕਿਸੇ ਦੇ ਹੱਥ ਵਿੱਚ ਕੁਝ ਫੜਿਆ ਸੀ, ਕਿਸੇ ਦੇ ਹੱਥ ਵਿੱਚ ਕੁਝ ਫੜਿਆ ਸੀ। ਹੁਣ ਇਹ ਬਹੁਤੀ ਦੂਰ ਤਾਂ ਜਾ ਨਹੀਂ ਜੇ ਪਾਇਆ ਸੀ, ਨਗਰ ਤੋਂ ਕੁਝ ਕੁ ਦੂਰੀ ਤੇ ਹੀ ਨਿਕਲ ਚੁੱਕਿਆ ਸੀ। ਜਿਉਂ ਹੀ ਕਹਿੰਦੇ ਇਹਨੇ ਪਿੱਛੇ ਮੁੜ ਕੇ ਵੇਖਿਆ ਨਾ, ਪਿੱਛੇ ਮੁੜ ਕੇ ਕੋਈ ਕਿਸੇ ਤਰ੍ਹਾਂ ਦੀ ਆਵਾਜ਼ ਦੇ ਰਿਹਾ ਸੀ, ਕੋਈ ਕਿਸੇ ਤਰ੍ਹਾਂ ਦੀ ਆਵਾਜ਼ ਦੇ ਰਿਹਾ ਸੀ। ਅੱਜ ਆਵਾਜ਼ਾਂ ਕੰਨਾਂ ਵਿੱਚ ਪਈਆਂ। ਉਸ ਤੋਂ ਬਾਅਦ ਕਹਿੰਦੇ ਇਹ ਆਲੇ ਦੁਆਲੇ ਵੇਖਦਾ ਹੈ ਵੀ ਤਾਂ ਇੱਥੇ ਕਿਸੇ ਜਗ੍ਹਾ ਲੁਕ ਜਾਈਏ, ਨਹੀਂ ਆਪਣੇ ਆਪ ਨੂੰ ਬਚਾਉਣਾ ਬੜਾ ਔਖਾ ਹੈ। ਉਹ ਛੱਪੜ ਦੇ ਕਿਨਾਰੇ ਤੇ ਇੱਕ ਕੱਖਾਂ ਦੀ ਕੁੱਲੀ ਵਿੱਚ ਸਾਹਿਬ ਮੇਰੇ ਪਾਤਸ਼ਾਹ ਜੀ ਦਾ ਪਿਆਰਾ ਗੁਰਸਿੱਖ ਭਾਈ ਅਦਲੀ ਜੀ ਆਪਣੇ ਜੀਵਨ ਦੀ ਸਨ, ਜਿਹੜੇ ਅੰਮ੍ਰਿਤ ਉੱਠ ਕੇ ਪੜ੍ਹ ਰਹੇ ਸਨ, ਚੌਂਕੜਾ ਮਾਰ ਕੇ ਸਤਨਾਮ ਸਤਨਾਮ ਵਾਹਿਗੁਰੂ ਦਾ ਜਾਪ ਜਪ ਰਹੇ ਸਨ। ਇਹਨੂੰ ਕਹਿੰਦੇ ਹੋਰ ਤਾਂ ਇੱਥੇ ਕੁਝ ਨਹੀਂ ਜੇ ਵਿਖਾਈ ਦਿੱਤਾ, ਉਸ ਛੱਪੜ ਦੇ ਕਿਨਾਰੇ ਤੇ ਇੱਕ ਕੱਖਾਂ ਦੀ ਕੁੱਲੀ ਬਣੀ ਹੋਈ ਜ਼ਰੂਰ ਵਿਖਾਈ ਦਿੱਤੀ। ਹੁਣ ਉਸ ਕੁੱਲੀ ਵਿੱਚ ਜਾਣ ਤੋਂ ਇਲਾਵਾ ਇਹਦੇ ਕੋਲ ਕੋਈ ਚਾਰਾ ਨਹੀਂ ਸੀ। ਜਿੱਥੇ ਮੱਝਾਂ ਗਾਵਾਂ ਇਹਨੇ ਛੱਪੜ ਵਿੱਚ ਵਾੜ ਦਿੱਤੀਆਂ ਤੇ ਆਪ ਕਹਿੰਦੇ ਕੁੱਲੀ ਵੱਲ ਤੁਰ ਪਿਆ। ਜਿਉਂ ਹੀ ਕਹਿੰਦੇ ਇਹਨੇ ਕੁੱਲੀ ਦਾ ਦਰਵਾਜ਼ਾ ਖੜਕਾਉਣਾ ਕੀਤਾ ਨਾ, ਅੱਜ ਇਸ ਕੁੱਲੀ ਦੇ ਦਰਵਾਜ਼ੇ ਹਰ ਇੱਕ ਲਈ ਕਿਤੇ ਖੁੱਲੇ ਸਨ। ਭਾਵੇਂ ਕੋਈ ਇੱਥੇ ਰੱਬ ਦਾ ਪਿਆਰਾ ਆਵੇ, ਭਾਵੇਂ ਕੋਈ ਇੱਥੇ ਚੋਰ ਆਵੇ, ਭਾਵੇਂ ਕੋਈ ਇੱਥੇ ਸਾਧ ਆਵੇ, ਕਹਿੰਦੇ ਇਹ ਦਰਵਾਜ਼ੇ ਹਰ ਇੱਕ ਲਈ ਕਿਤੇ ਖੁੱਲੇ ਸਨ। ਪਰੰਤੂ ਜਦੋਂ ਭਾਈ ਬਿਧੀ ਚੰਦ ਜੀ ਦਾ ਇਸ ਕੁੱਲੀ ਦੇ ਦਰਵਾਜ਼ੇ ਨੂੰ ਕਹਿੰਦੇ ਖੋਲ੍ਹਣਾ ਹੋਇਆ ਨਾ, ਅੱਜ ਇਹ ਦਰਵਾਜ਼ਾ ਖੁੱਲਾ ਸੀ, ਸਾਹਮਣੇ ਇੱਕ ਇਨਸਾਨ ਵੱਲ ਇਹਦੀ ਨਿਗਾਹ ਪਈ, ਜਿਹੜਾ ਚੌਂਕੜਾ ਮਾਰ ਕੇ ਆਪਣੀ ਰਸਨਾ ਪਾਸੋਂ ਕੁਝ ਨਾ ਕੁਝ ਗਾ ਰਿਹਾ ਸੀ। ਇਹਨੇ ਜਾ ਕੇ ਜਦੋਂ ਕਹਿੰਦੇ ਉਹਦੇ ਵਸਤਰਾਂ, ਉਹਦੇ ਚਿਹਰੇ ਵੱਲ ਵੇਖਣਾ ਕੀਤਾ, ਵੇਖ ਕੇ ਆਖਣਾ ਕੀਤਾ, ਕਹਿੰਦੇ ਮੇਰੀ ਜਾਨ ਹੁਣ ਤੁਹਾਡੇ ਹੱਥ ਹੈ, ਹੁਣ ਕਿਰਪਾ ਕਰ ਦੇਵੋ, ਰਹਿਮਤ ਕਰ ਦੇਵੋ, ਮੈਨੂੰ ਨਗਰ ਦੇ ਲੋਕਾਂ ਪਾਸੋਂ ਬਚਾ ਲੇਵੋ। ਉਹਨੇ ਪੁੱਛਣਾ ਕੀਤਾ, ਭਲਿਆ ਕਹਿੰਦੇ ਇਹੋ ਜਿਹਾ ਕਿਹੜਾ ਕਾਰਜ ਤੂੰ ਕਰ ਆਇਆ ਜਿਸ ਕਰਕੇ ਨਗਰ ਦੇ ਲੋਕੀ ਕਹਿੰਦੇ ਤੈਨੂੰ ਕੁੱਟਣ ਮਾਰਨ ਤੱਕ ਪਹੁੰਚ ਗਏ? ਉਹ ਕਹਿੰਦੇ ਉਹਨਾਂ ਨੂੰ ਝੂਠ ਦਾ ਬੋਲ ਨਾ ਸਕਿਆ। ਹੁਣ ਸੱਚੋ ਸੱਚ ਆਖਦਾ ਹੈ ਵੀ ਮੈਂ ਇੱਕ ਚੋਰ ਹਾਂ।
ਮੈਂ ਚੋਰੀ ਕਰਕੇ ਕਿਸੇ ਦੀਆਂ ਮੱਝਾਂ ਗਾਵਾਂ ਖੋਹ ਲਿਆਇਆ ਸੀ, ਪਰੰਤੂ ਇਹੋ ਜਿਹਾ ਕੰਮ ਮੇਰੇ ਨਾਲ ਪਹਿਲੀ ਵਾਰ ਹੋਇਆ ਹੈ ਵੀ ਨਗਰ ਦੇ ਲੋਕੀ ਅੱਜ ਮੇਰੇ ਉੱਪਰ ਕਹਿੰਦੇ ਭਾਵੀ ਪੈ ਗਏ। ਪਹਿਲਾਂ ਮੈਂ ਬਥੇਰੀਆਂ ਚੋਰੀਆਂ ਕੀਤੀਆਂ, ਪਹਿਲਾਂ ਮੈਂ ਬਥੇਰੇ ਡਾਕੇ ਮਾਰੇ, ਪਰੰਤੂ ਅੱਜ ਤੱਕ ਫੜਿਆ ਨਹੀਂ ਜੇ ਗਿਆ। ਪਰੰਤੂ ਅੱਜ ਮੇਰੇ ਕੋਲ ਲੁਕਣ ਵਾਸਤੇ ਕੋਈ ਥਾਂ ਨਹੀਂ, ਜਿਸ ਕਰਕੇ ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ। ਮੈਨੂੰ ਅੱਜ ਇਹਨਾਂ ਲੋਕਾਂ ਪਾਸੋਂ ਬਚਾ ਲੇਵੋ। ਅੱਜ ਤੋਂ ਬਾਅਦ ਇਹ ਵੀ ਆਖ ਦਿੱਤਾ, ਮੈਂ ਚੋਰੀ ਨਹੀਂ ਜੇ ਕਰਾਂਗਾ। ਉਹ ਭਾਈ ਅਦਲੀ ਜੀ ਆਖਣ ਲੱਗੇ, ਕਹਿੰਦੇ ਭਲਿਆ, ਮੇਰੇ ਕੋਲ ਲੁਕਾਉਣ ਵਾਸਤੇ ਤਾਂ ਤੈਨੂੰ ਕੁਝ ਨਹੀਂ। ਉਹ ਉਹਦੇ ਤਨ ਤੇ ਇੱਕ ਕੰਬਲੀ ਸਿੱਟੀ ਹੋਈ ਸੀ। ਭਾਈ ਅਦਲੀ ਜੀ ਆਖਣ ਲੱਗੇ, ਕਹਿੰਦੇ ਇਹ ਕੰਬਲੀ ਲੈ ਕੇ ਭਲਿਆ ਤੂੰ ਇੱਥੇ ਬੈਠ ਜਾ। ਇੱਥੇ ਬੈਠ ਕੇ ਕਹਿੰਦੇ ਜੋ ਮੈਂ ਆਖਾਂਗਾ ਤੂੰ ਉਹ ਕਿਤੇ ਜਪੀ ਜਾਈਂ, ਤੂੰ ਪੜ੍ਹੀ ਜਾਈਂ। ਜਦੋਂ